ਇਹ ਲੇਖੀ ਉਹਨੇ ਆ ਗਿਆ ਬਾਈ ਜੀ ਆ ਪਿੰਡ ਰਾਮਾਣੇ ਦੇ ਵਿੱਚ ਹੁਣੇ-ਹੁਣੇ ਆਪਣਾ ਬਾਈ ਗਰਮੀੜ ਆ ਪੰਚਾਇਤ ਮੈਂਬਰ ਆ ਇਹਦੇ ਮੁੰਡੇ ਦੇ ਸੱਟਾ ਸੱਟਾ ਮਾਰ ਗਿਆ ਗਾਲੇ ਤਾਂ ਫੋਨ ਖੋ ਕੇ ਲੈ ਗਿਆ ਦੋ ਮੋਟਰ ਦੋ ਮੋਟਰਸਾਈਕਲ ਸੀਗੇ ਦੋ ਮੋਟਰਾਂ ਸੀਗੇ ਦੋ ਮੋਟਰਸਾਈਕਲ ਸੀਗੇ ਪੰਜ ਜਾਣੇ ਸੀਗੇ ਨੇੜੋਂ ਹੋ ਜਾ ਬਾਈ ਮਾੜਾ ਕੁਰੇ ਆ ਜਾ ਕੇ ਰਾ ਇਹ ਇਹਨੂੰ ਦਿਖਾ ਦੇ ਬਾਈ ਦਾ ਆ ਦਿਖਾ ਇਹਨੂੰ ਤੇ ਇਹਨੂੰ ਲਹੂ ਲਹਾਨ ਕਰ ਗਿਆ ਹੁਣ ਅਸੀਂ ਇਹਨੂੰ ਮੌਕੇ ਤੇ ਆ ਕੇ ਭਰਾ ਨੂੰ ਚੱਕਿਆ ਕਿਰਪਾਨ ਮਾਰ ਕੇ ਸਰਚੇ ਦੇ ਕਿਰਪਾਨ ਮਾਰ ਗਿਆ ਤੇ ਜਿਹੜਾ ਜੰਗਲ ਰਾਜ ਬਣ ਚੁੱਕਿਆ ਨੇ ਤੇ ਉਹ ਜੀਆਂ ਵਾਰਦਾਤਾਂ ਹੁੰਦੀਆਂ ਕੋਈ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਕਿਸੇ ਗੱਲ ਬਾਤ ਦਾ ਐ ਇਸ ਸੜਕ ਤੇ ਹਰ ਰੋਜ਼ ਇਹੋ ਜਿਹਾ ਕੁਝ ਹੁੰਦਾ ਬਾਈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸਵੇਰ 7 ਦਾ ਟਾਈਮ ਆ ਜੇ ਤੁਸੀਂ ਜੇ ਇਸ ਗੱਲ ਨੂੰ ਠੱਲ ਨਾ ਪਾਈ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜੈਤੋ ਦੇ ਵਿੱਚ ਧਰਨਾ ਲਾਵਾਂਗੇ ਕਿਉਂਕਿ ਸਾਡਾ ਪਿੰਡ ਜਿਹੜਾ ਹੈ ਕਿਤੇ ਟਰਾਂਸਫਰਮ ਚੋਰੀ ਹੋ ਜਾਂਦੇ ਆ ਕਿਤੇ ਖੋਸੋ ਜਾਂਦੇ ਆ ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹਣਾ ਹੈ ਜੇ ਕਾਰਵਾਈ ਕੋਈ ਨਾ ਹੋਈ ਕਾ ਕਾਂਗਰਸ ਪਾਰਟੀ ਵੱਡੇ ਪੱਧਰ ਦੇ ਉੱਤੇ ਜੈਤੂ ਦਾ ਅ ਛੜਕਾਂ ਦਾ ਅਸੀਂ ਜਾਮ ਕਰਾਂਗੇ ਇਹ ਅਸੀਂ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਇਹੋ ਜਿਹਾ ਅਨਸਰ ਉੱਥਲ ਪਾਇਆ ਜਾਵੇ ਬਾਕੀ ਦਾ ਅ ਭਾਈ ਉੱਥੇ ਚ ਪਾ ਦੀ ਜੇਲੀ ਅਲੀ ਆਉਣੇ ਆ ਗਏ ਭਾਈ ਜੀ ਆ ਪਿੰਡ ਰਾਮਾਣੇ ਦੇ ਵਿੱਚ ਹੁਣੇ-ਹੁਣੇ ਆਪਣਾ ਭਾਈ ਗਰਮੇੜਾ ਪੰਚਾਇਤ ਮੈਂਬਰ ਆ ਇਹਦੇ ਮੁੰਡੇ ਦੇ ਸੱਟਾ ਸੱਟਾ ਮਾਰ ਗਿਆ ਸਾੜੇ ਦਾ ਫੋਨ ਖੋ ਕੇ ਲੈ ਗਿਆ ਦੋ ਮੋਟ ਦੋ ਮੋਟਰਸਾਈਕਲ ਸੀਗੇ ਦੋ ਮੋਟਰ ਦੋ ਮੋਟਰਸਾਈਕਲ ਸੀਗੇ ਪਾਂਜੀ ਆਨੇ ਸੀਗੇ ਨੇੜ ਨੂੰ ਹੋ ਜਾ ਬਾਈ ਮਾੜਾ ਕੁਰੇ ਆ ਜਾ ਕੇ ਰਾ ਇਹ ਇਹਨੂੰ ਦਿਖਾ ਦੇ ਬਾਈ ਦਾ ਆ ਦਿਖਾ ਇਹਨੂੰ ਤੇ ਇਹਨੂੰ ਲਹੂ ਲਹਾਨ ਕਰ ਗਿਆ ਹੁਣ ਅਸੀਂ ਇਹਨੂੰ ਮੌਕੇ ਤੇ ਆ ਕੇ ਭਰਾ ਨੂੰ ਚੱਕਿਆ ਕਿਰਪਾਨ ਮਾਰ ਕੇ ਸਰਚੇ ਦੇ ਕਿਰਪਾਨ ਮਾਰ ਗਏ ਆ ਤੇ ਜਿਹੜਾ ਜੰਗਲ ਰਾਜ ਬਣ ਚੁੱਕਿਆ ਨੇ ਤੇ ਉਹ ਜੀਆਂ ਵਾਰ ਦਤਾਂ ਹੁੰਦੀਆਂ ਕੋਈ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਕਿਸੇ ਗੱਲ ਬਾਤ ਦਾ ਐ ਇਸ ਸੜਕ ਤੇ ਹਰ ਰੋਜ਼ ਇਹੋ ਜਿਹਾ ਕੁਝ ਹੁੰਦਾ ਬਾਈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸਵਾ ਸੱਤ ਦਾ ਟਾਈਮ ਆ ਰਿਹਾ ਤੇ ਤੁਸੀਂ ਜੇ ਇਸ ਗੱਲ ਨੂੰ ਠੱਲ ਨਾ ਪਾਈ ਤਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜੈਤੂ ਦੇ ਵਿੱਚ ਧਰਨਾ ਲਾਵਾਂਗੇ ਕਿਉਂਕਿ ਸਾਡਾ ਪਿੰਡ ਜਿਹੜਾ ਹੈ ਕਿਤੇ ਟਰਾਂਸਫਰਮ ਚੋਰੀ ਹੋ ਜਾਂਦੇ ਆ ਕਿਤੇ ਖੋਸੋ ਜਾਂਦੇ ਆ ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜੇ ਕਾਰਵਾਈ ਕੋਈ ਨਾ ਹੋਈ ਤਾਂ ਕਾਂਗਰਸ ਪਾਰਟੀ ਵੱਡੇ ਪੱਧਰ ਦੇ ਉੱਤੇ ਜੈਤੂ ਦਾ ਛੜਕਾਂ ਦਾ ਅਸੀਂ ਜਾਮ ਕਰਾਂਗੇ ਇਹ ਅਸੀਂ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਇਹੋ ਜਿਹੇ ਅਨਸਰਾਂ ਨੂੰ ਠੱਲ ਪਾਇਆ ਜਾਵੇ ਬਾਕੀ ਜੀ ਹਾਂ ਬਾਈ ਉੱਥੇ ਚ ਪਾ ਦਿਓ ਇਹ ਨਹੀਂ ਅਸੀਂ ਆਉਨੇ ਆ ਅੱਜ ਬਾਈ ਜੀ ਆ ਪਿੰਡ ਰਾਮਾਣੇ ਦੇ ਵਿੱਚ ਹੁਣੇ-ਹੁਣੇ ਆਪਣਾ ਭਾਈ ਗਰਨੇੜਾ ਪੰਚਾਇਤ ਮੈਂਬਰ ਆ ਇਹਦੇ ਮੁੰਡੇ ਦੇ ਸੱਟਾ ਸੱਟਾ ਮਾਰ ਗਿਆ ਗਾੜੇ ਦਾ ਫੋਨ ਖੋ ਕੇ ਲੈ ਗਿਆ ਦੋ ਮੋਟਰ ਦੋ ਮੋਟਰਸਾਈਕਲ ਸੀਗੇ ਦੋ ਮੋਟਰਸਾਈਕਲ ਸੀਗੇ ਪੰਜ ਜਾਣੇ ਸੀਗੇ ਨੇੜੋਂ ਹੋ ਜਾ ਬਾਈ ਮਾੜਾ ਹੋ ਰਿਹਾ ਜਾ ਕੇ ਰਾ ਇਹ ਇਹਨੂੰ ਦਿਖਾ ਦੇ ਬਾਈ ਦਾ ਆ ਦਿਖਾ ਇਹਨੂੰ ਤੇ ਇਹਨੂੰ ਲਊ ਲਹਾਨ ਕਰ ਗਿਆ ਹੁਣ ਅਸੀਂ ਇਹਨੂੰ ਮੌਕੇ ਤੇ ਆ ਕੇ ਭਰਾ ਨੂੰ ਚੱਕਿਆ ਕਿਰਪਾਨ ਮਾਰ ਕੇ ਸਰਚੇ ਦੇ ਕਿਰਪਾਨ ਮਾਰ ਗਿਆ ਤੇ ਜਿਹੜਾ ਜੰਗਲ ਰਾਜ ਬਣ ਚੁੱਕਿਆ ਨੇ ਤੇ ਉਹ ਜੀਆਂ ਵਾਰਦਾਤਾਂ ਹੁੰਦੀਆਂ ਕੋਈ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਕਿਸੇ ਗੱਲ ਦਾ